ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਨੇ ਤੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜੋ ਕਿ ਆਮ ਆਦਮੀ ਪਾਰਟੀ ਜੋ ਕਿ ਬੁਰੇ ਤਰੀਕੇ ਦੇ ਨਾਲ ਹਾਰ ਚੁੱਕੀ ਹੈ। Arvind Kejriwal ਉਸ ਦਾ ਚਿਹਰਾ ਦੇਖਣ ਵਾਲਾ ਸੀ ਜਦੋਂ ਭਗਵੰਤ ਮਾਨ Arvind Kejriwal ਨੂੰ ਮਿਲਣ ਦੇ ਲਈ ਦਿੱਲੀ ਪਹੁੰਚਿਆ, ਤੇ ਉਸ ਤੋਂ ਬਾਅਦ Arvind Kejriwal ਅਤੇ ਭਗਵੰਤ ਮਾਨ ਦੇ ਵਿਚਕਾਰ ਜੋ ਗੱਲਾਂ ਬਾਤਾਂ ਹੋਈਆਂ, ਕੁਝ video ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਉੱਥੇ ਬੀਜੇਪੀ ਸਰਕਾਰ ਜਿੱਤ ਗਈ ਹੈ। ਮਨਜਿੰਦਰ ਸਿੰਘ ਸਿਰਸਾ ਵਰਗੇ ਅਤੇ ਹੋਰ ਜਿੰਨੇ ਵੀ ਜੋ ਸਿੱਖ ਆਗੂ ਸੀ ਉਹਨਾਂ ਨੂੰ ਜਿਤਾ ਦਿੱਤਾ ਗਿਆ ਦਿੱਲੀ ਦੀ ਜਨਤਾ ਨੇ, ਕਿਉਂਕਿ ਇਹ ਤਾਂ ਜਨਤਾ ਜਨਾਰਦਨ ਹੈ, ਜਿਸ ਨੂੰ ਵੋਟ ਪਾਵੇਗੀ ਉਹੀ ਜਿੱਤੇਗਾ। Arvind Kejriwal ਨੇ ਆਪਣੇ ਰਾਜ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਘੁਟਾਲੇ ਕੀਤੇ ਤੇ ਜਿਸ ਦਾ ਫਲ ਉਸ ਨੂੰ ਹੁਣ ਮਿਲ ਗਿਆ। ਤੇ ਹੁਣ ਭਗਵੰਤ ਮਾਨ ਦੇ ਨਾਲ ਉਸ ਦੀ ਕਿਹੜੀ ਤੂ ਤੂ ਮੈਂ ਮੈਂ ਹੋਈ, ਐਸੇ ਵਿਸ਼ੇ ਤੇ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਿਹਾ। ਜੀ ਹਾਂ, ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਚਾਰੇ ਪਾਸੇ ਅੱਜ ਕੱਲ੍ਹ ਐਸੇ ਵਿਸ਼ੇ ਦੇ ਉੱਪਰ ਚਰਚੇ ਹੋ ਰਹੇ ਨੇ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਜੋ ਕਿ ਦੋ ਵਾਰ ਲਗਾਤਾਰ ਸਾਰਿਆਂ ਨੂੰ ਖੂੰਜੇ ਲਗਾ ਕੇ ਸ਼ੀਲਾ ਦੀਕਸ਼ਿਤ ਵਰਗੀ ਇੱਕ ਦਿੱਲੀ ਦੀ ਮੰਨੀ ਪਰਮੰਨੀ ਲੀਡਰ ਨੂੰ ਖੂੰਜੇ ਲਾ ਕੇ ਦੋ ਵਾਰ ਇਹਨਾਂ ਨੇ ਸਰਕਾਰ ਬਣਾਈ ਤੇ ਹੁਣ ਕਰਾਰੀ ਹਾਰ ਇਹਨਾਂ ਨੂੰ ਮਿਲ ਚੁੱਕੀ ਹੈ। ਇਸ ਦੇ ਪਿੱਛੇ ਕਾਰਨ ਕੀ ਹੈ? ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਰੀ ਹਾਰ ਤੋਂ ਬਾਅਦ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ 'ਚ ਕੇਜਰੀਵਾਲ ਦੇ ਘਰ ਪਹੁੰਚੇ ਤੇ ਹਾਲਾਤ ਕੁਝ ਵੱਖਰੀ ਰਹੀ। ਬਹੁਤ ਸਾਰੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਕੁਝ ਸੂਤਰ ਬੋਲ ਰਹੇ ਨੇ ਕਿ ਅੰਦਰੋਂ ਝਗੜੇ ਦੀਆਂ ਉੱਚੀਆਂ ਉੱਚੀਆਂ ਆਵਾਜ਼ਾਂ ਆ ਰਹੀਆਂ ਸੀ। ਇੱਕ ਨੇਤਰਤਾ ਨੇ ਦੱਸਿਆ ਕਿ ਜਦੋਂ ਭਗਵੰਤ ਮਾਨ ਘਰ 'ਚ ਦਾਖਲ ਹੋਏ ਤਾਂ ਕੇਜਰੀਵਾਲ ਨੇ ਪਹਿਲਾਂ ਉਹਨਾਂ ਨੂੰ ਸੋਫੇ ਤੇ ਬੈਠਣ ਨੂੰ ਕਿਹਾ, ਫਿਰ ਅਚਾਨਕ ਗੁੱਸੇ ਵਿੱਚ ਆਉਂਦਿਆਂ ਕਿਹਾ ਕਿ ਤੂੰ ਕਿੱਦਾਂ ਹਾਰ ਗਿਆ? ਪੰਜਾਬ ਤਾਂ ਕਹਿੰਦੇ ਸੀ ਕਿ ਹਮੇਸ਼ਾ ਗੱਲ ਪੱਕੀ ਹੈ, ਪਰ ਪੰਜਾਬੀਆਂ ਨੇ ਅੱਜ ਸਾਡਾ ਸਾਥ ਕਿਉਂ ਨਹੀਂ ਦਿੱਤਾ? ਪਰ ਦੋਸਤੋ, ਦੱਸ ਦਈਏ ਕਿ ਅੱਜ ਕੱਲ੍ਹ ਜਿੰਨੇ ਵੀ ਵੋਟਰ ਨੇ ਹੁਣ ਗੁੰਮਰਾਹ ਨਹੀਂ ਹੁੰਦੇ। ਸਾਰੇ ਵੋਟਰ ਚੰਗੇ ਤਰੀਕੇ ਦੇ ਨਾਲ ਸਮਝ ਚੁੱਕੇ ਨੇ ਕਿ ਸਾਡੇ ਲਈ ਕੀ ਚੰਗਾ ਹੈ, ਕੀ ਮਾੜਾ ਹੈ। ਦਿੱਲੀ ਦੇ ਵਿੱਚ ਅੱਜ ਬੀਜੇਪੀ ਜਿੱਤ ਗਈ ਹੈ, ਕਦੇ ਇਹਨਾਂ ਨੇ ਰਾਜ ਕੀਤਾ ਸੀ। ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹਨਾਂ ਨੇ ਚੰਗਾ ਕੰਮ ਨਹੀਂ ਕੀਤਾ ਤੇ ਆਉਣ ਵਾਲੇ ਸਮੇਂ 'ਚ ਲੋਕ ਇਹਨਾਂ ਨੂੰ ਵੋਟਾਂ ਪਾ ਦੇਣਗੇ। ਵੋਟਾਂ ਲੋਕ ਉਸੇ ਨੂੰ ਪਾਉਣਗੇ ਜੋ ਉਹਨਾਂ ਦੇ ਲਈ ਫਾਇਦੇਮੰਦ ਹੋਵੇਗੀ। ਤੁਹਾਡੀ ਇਸ video ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।